ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣਾ ਕੰਟੈਕਟ ਨੰਬਰ ਹੈਗਾ ਸੱਤਰ ਸਤਾਸੀ ਪੰਜਾਹ ਵੀਹ ਇਕਵੰਜਾ, seven zero eight seven five zero two zero five one। ਅਤੇ ਇਹ ਪਹਿਲਾਂ ਆਪਾਂ ਤੁਹਾਨੂੰ ਸਾਰਿਆਂ ਦਾ ਤਕਰੀਬਨ ਸਟੱਫ ਦਿਖਾਇਆ ਹੋਇਆ। ਆਫਟਰ ਰੈਡੀ ਦੇਖੋ ਹੈ ਨਾ, ਇਹਨਾਂ ਦਾ ਕਿੰਨੀ ਵਧੀਆ ਲੁੱਕ ਹੁੰਦੀ ਆ। ਅਤੇ ਇਹ ਭੈਣ ਨੇ ਕੋਈ ਵੀ ਮੈਨੂੰ ਪਿਕਚਰ ਨਹੀਂ ਸੀ ਭੇਜੀ, ਸਾਰੇ ਆਪਾਂ ਆਪਣੀ ਪਸੰਦ ਦੇ ਬਣਾ ਕੇ ਭੇਜੇ ਨੇ। ਦੇਖੋ, ਇੰਨੇ ਸੋਹਣੇ ਸੂਟ ਬਣੇ ਨੇ, ਅਤੇ ਜਿਹੜੇ ਆਪਾਂ ਆਪਣੀ ਪਸੰਦ ਦੇ ਸੂਟ ਬਣਾ ਕੇ ਭੇਜਦੇ ਹਾਂ, ਉਹਨਾਂ ਦਾ ਦੇਖੋ ਕੀ ਹਾਲ ਹੁੰਦਾ, ਕਿੰਨੇ ਸੋਹਣੇ ਬਣਦੇ ਨੇਗੇ, ਹੈ ਨਾ। ਅਤੇ ਬਾਕੀ ਤੁਹਾਡੀ ਪਸੰਦ ਦੇ ਵੀ ਬਹੁਤ ਸੋਹਣੇ ਬਣਦੇ ਨੇ, ਇਹੋ ਜਿਹੀ ਗੱਲ ਨਹੀਂ ਹੈਗੀ, ਪਰ ਆਪਾਂ ਆਪਣੀ ਪਸੰਦ ਦੇ ਸੂਟਾਂ ਦੇ ਵਿੱਚ ਵੀ ਕੋਈ ਕਮੀ ਨਹੀਂ ਰਹਿਣ ਦਿੰਦੇ ਹੈਗੇ, ਹੈ ਨਾ। ਅਤੇ ਆਪਾਂ ਇਹਨਾਂ ਨੂੰ ਖੋਲ੍ਹ ਕੇ ਦਿਖਾਉਂਦੇ ਹਾਂ, ਅਤੇ ਬਹੁਤ ਪਿਆਰੇ, ਬਹੁਤ ਹੀ ਸੋਹਣੇ ਪੀਸ ਬਣੇ ਨੇ, ਵਿੱਚ ਕੁੜਤਾ ਸਟਾਈਲ ਵੀ ਹੈਗੇ ਨੇ, ਅਤੇ ਸਾਰਿਆਂ ਨੂੰ ਲੂਜ਼ ਫਿਟਿੰਗ ਹੀ ਦਿੱਤੀ ਹੋਈ ਆ, ਕੁੜਤਾ ਸਟਾਈਲ ਹੀ ਦਿੱਤੀ ਹੋਈ ਆ, ਚਾਹੇ ਵਰਕ ਕਰਿਆ ਹੋਇਆ। ਅਤੇ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਮਲ ਕਾਟਨ ਦਾ, ਚੰਦੇਰੀ ਮਲ ਕਾਟਨ ਦਾ ਸੂਟ ਦਿਖਾਉਣ ਲੱਗੇ ਆ, ਠੀਕ ਹੈ ਜੀ। ਇਹ ਵੀ ਬੜਾ ਪਿਆਰਾ ਸੂਟ ਬਣਿਆ ਹੋਇਆ ਆ। ਦੇਖੋ, ਇਹਨੂੰ ਵੀ ਆਪਾਂ ਨੇ ਹਲਕਾ ਕੁੜਤਾ ਸਟਾਈਲ ਏ ਸ਼ੇਪ ਦਿੱਤੀ ਹੋਈ ਆ, ਕਿਉਂਕਿ ਤਾਂ ਜੋ ਹਨਾ ਵੀ ਗਰਮੀਆਂ ਦੇ ਵਿੱਚ ਐ ਈਜ਼ੀਲੀ ਪੈ ਜਾਂਦਾ ਉਹ ਸੂਟ ਆ। ਦੇਖੋ, ਇਹ ਇਹਦੇ ਆਪਾਂ ਨੇ ਘੇਰੇ ਤੇ ਵਰਕ ਕੀਤਾ ਹੋਇਆ, ਤੇ ਜੇ ਤੁਸੀਂ ਓਨਲੀ ਸਟੱਫ ਲੈਣਾ, ਇਹ ਓਨਲੀ ਸਟੱਫ ਵੀ ਮਿਲ ਜੇਗਾ, ਠੀਕ ਹੈ ਜੀ। ਇਹ ਬਾਜੂ ਦੇ ਉੱਪਰ ਆਪਾਂ ਕਫ ਲਗਾ ਕੇ ਵਰਕ ਕੀਤਾ ਹੋਇਆ ਆ ਦੇਖੋ, ਤੇ ਆਹ ਨੈਕ ਦੇ ਉੱਪਰ ਵਰਕ ਕੀਤਾ ਹੋਇਆ। ਬਹੁਤ ਪਿਆਰਾ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਬਣਿਆ ਹੋਇਆ, ਤੇ ਬੈਕ ਤੇ ਆਪਾਂ ਸਿਰਫ ਜ਼ਿਪ ਲਗਾਈ ਹੋਈ ਆ, ਠੀਕ ਹੈ ਜੀ। ਤੇ ਬਹੁਤ ਪਿਆਰਾ ਸੂਟ ਆ, ਹਲਕਾ ਹਲਕਾ ਲੂਜ਼ ਫਿਟਿੰਗ ਦਿੱਤੀ ਹੋਈ ਹੈ ਇਹਨੂੰ। ਤੇ ਇਹ ਇਹਦੇ ਨਾਲ ਹੋ ਗਈ ਆ ਸਟ੍ਰੇਟ ਸਲਵਾਰ। ਸਟ੍ਰੇਟ ਸਲਵਾਰ ਦੇ ਉੱਪਰ ਆਪਾਂ ਨੇ ਪੈਚ ਦੀ ਕਟਿੰਗ ਕਰਕੇ ਲਗਾਈ ਹੋਈ ਆ, ਫਲਾਰ ਕੱਟਿਆ ਹੋਇਆ ਵਿੱਚੋਂ ਸ਼ਰਟ ਦੇ, ਠੀਕ ਹੈ ਜੀ। ਆ ਲਓ, ਇੱਕ ਇੱਧਰ ਹੋ ਗਿਆ, ਤੇ ਇਹ ਆਪਾਂ ਭੈਣ ਦੀ ਸਟ੍ਰੇਟ ਸਲਵਾਰ ਬਣਾਈ ਹੋਈ ਆ ਵਿਦ ਇਲਾਸਟਿਕ ਵਾਲੀ, ਠੀਕ ਹੈ। ਬਹੁਤ ਸੋਹਣਾ, ਬਹੁਤ ਪਿਆਰਾ ਸੂਟ ਬਣਿਆ ਹੋਇਆ। ਤੇ ਆ ਇਹਦੇ ਨਾਲ ਦੁਪੱਟਾ ਹੈਗਾ, ਚੰਦੇਰੀ ਦਾ ਹੀ ਦੁਪੱਟਾ, ਠੀਕ ਹੈ ਜੀ, ਚੰਦੇਰੀ ਮਲ ਦਾ। ਤੇ ਬਾਕੀ ਭੈਣੇ, ਜਿਨ੍ਹਾਂ ਨੂੰ ਮਹਿੰਗੇ ਲੱਗਦੇ ਨੇ ਉਹ ਨਾ ਆਰਡਰ ਕਰਿਆ ਕਰੋ, ਹੈ ਨਾ। ਬਾਕੀ ਜਦੋਂ ਆਪਾਂ ਸਾਰੀ ਚੀਜ਼ ਐਨ ਪਰਫੈਕਟ ਲਗਾਉਣੀ ਹੁੰਦੀ ਆ, ਫਿਰ ਰੇਟ ਤਾਂ ਹੋ ਹੀ ਜਾਂਦਾ। ਤੇ ਆਹ ਸਾਈਡ ਦੇ ਉੱਪਰ ਆਪਾਂ ਦੇਖੋ ਬਰੀਕ ਲੇਸ ਦੀ ਫਿਨਿਸ਼ਿੰਗ ਦਿੱਤੀ ਹੈ ਬਲੈਕ ਦੀ। ਬਹੁਤ ਪਿਆਰਾ, ਬਹੁਤ ਸੋਹਣਾ ਸੂਟ ਬਣਿਆ ਹੋਇਆ। ਤੇ ਨੈਕਸਟ ਇਹ ਲਾਈਨਸ ਦੇ ਵਿੱਚ ਕਾਟਨ ਸੂਟ ਹੈਗਾ, ਤੇ ਬਹੁਤ ਵਧੀਆ ਮਤਲਬ ਸਟੱਫ ਆ ਇਹ, ਤੇ ਹੈਗਾ ਕੋਸਟਲੀ ਆ, ਬਟ ਬਹੁਤ ਸੋਹਣਾ ਸਟੱਫ ਹੈਗਾ। ਤੇ ਆ ਦੇਖੋ, ਆਪਾਂ ਇਹਦੇ ਤੇ ਮਿਰਰ ਵਰਕ ਕਰਿਆ ਹੋਇਆ ਘੇਰੇ ਦੇ ਉੱਪਰ ਔਰਗੈਂਜ਼ਾ ਦੇ ਲਗਾ ਕੇ, ਤੇ ਐਂਡ ਲੇਸ ਐਡ ਕਰੀ ਹੋਈ ਹੈ, ਤੇ ਮਲਟੀ ਕਲਰ ਦੀ ਲੇਸ ਫੋਰ ਸਾਈਡ ਐਡ ਕਰੀ ਹੋਈ ਹੈ। ਆ ਦੇਖੋ ਇਹਦਾ ਬਾਜੂ ਡਿਜ਼ਾਈਨ, ਕਿੰਨਾ ਪਿਆਰਾ ਸੂਟ ਬਣਿਆ ਹੋਇਆ, ਸੋਬਰ ਐਂਡ ਸਰਦਾਰੀ। ਤੇ ਇਹ ਆਪਾਂ ਨੇ ਨੈਕ ਦੇ ਉੱਪਰ ਪੈਚ ਲਗਾ ਕੇ ਵਰਕ ਕੀਤਾ ਹੋਇਆ ਤੇ ਬੈਕ ਦੇ ਉੱਪਰ ਆਪਾਂ ਨੇ ਬਟਨ ਡਿਜ਼ਾਈਨ ਕੀਤਾ। ਆ ਦੇਖੋ, ਬਹੁਤ ਸੋਹਣਾ ਸੂਟ ਬਣਿਆ ਹੋਇਆ ਤੇ ਵਰਕ ਦੀ ਫਿਨਿਸ਼ਿੰਗ ਸਾਰਾ ਤੁਸੀਂ ਨੇੜੇ ਤੋਂ ਦੇਖ ਸਕਦੇ ਹੋ। ਤੇ ਇਹਦੇ ਨਾਲ ਆਪਾਂ ਨੇ ਆ ਪੈਂਟ ਰੈਡੀ ਕੀਤੀ ਆ, ਆ ਦੇਖੋ, ਤੇ ਨੀਚੇ ਆਪਾਂ ਨੇ ਮਲਟੀ ਕਲਰ ਦੀ ਲੇਸ ਦੀ ਫਿਨਿਸ਼ਿੰਗ ਦਿੱਤੀ ਆ ਤੇ ਦੁਪੱਟਾ ਆਪਾਂ ਨੇ ਪਿਓਰ ਸੁਪਰ ਨੈਟ the tie and dye ਕੀਤਾ। ਤੇ ਭੈਣ ਦੇ ਮੈਨੂੰ ਲੱਗਦਾ ਵੀਹ ਬਾਈ ਸੂਟ ਹੈਗੇ ਨੇਗੇ, ਇੱਕ ਵੀਡੀਓ ਦੇ ਵਿੱਚ ਤਾਂ ਆਣੇ ਨਹੀਂ ਹੈਗੇ, ਆਪਾਂ ਨੂੰ ਦੋ ਵੀਡੀਓ ਬਣਾਉਣੀਆਂ ਪੈਣਗੀਆਂ ਇਹਦੇ ਲਈ। ਆਹ ਆਪਾਂ ਨੇ ਪਿਓਰ ਸੁਪਰ ਨੈਟ ਦਾ ਦੁਪੱਟਾ ਰੈਡੀ ਕੀਤਾ ਤੇ ਸਾਈਡ ਤੇ ਆਪਾਂ ਨੇ ਮਲਟੀ ਕਲਰ ਦੀ ਲੇਸ ਦੀ ਫਿਨਿਸ਼ਿੰਗ ਦਿੱਤੀ ਆ। ਬਹੁਤ ਪਿਆਰਾ, ਬਹੁਤ ਸੋਹਣਾ ਸੂਟ ਬਣਿਆ ਹੋਇਆ। ਤੇ ਕਿਚਨ ਦੇ ਵਿੱਚ ਸਾਡਾ ਦੁੱਧ ਰੱਖਿਆ ਹੋਇਆ, ਬੀਬੀ ਭੱਜ ਕੇ ਦੁੱਧ ਵੀ ਦੇਖਣ ਚਲੇ ਗਏ ਵਿੱਚ ਦੀ ਹੈ। ਠੀਕ ਹੈ ਜੀ, ਠੀਕ ਹੈ। ਤੇ ਨੈਕਸਟ ਸੂਟ ਆ ਗਿਆ ਫੇਰ ਮੱਲ ਚੰਦੇਰੀ ਦੇ ਵਿੱਚ। ਇਹ ਵੀ ਬਹੁਤ ਪਿਆਰਾ ਸੂਟ ਬਣਿਆ ਹੋਇਆ। ਸਾਰਿਆਂ ਨੂੰ ਆਪਾਂ ਨੇ ਲੂਜ਼ ਫਿਟਿੰਗ ਦੇ ਕੇ ਬਣਾਇਆ ਹੋਇਆ ਤੇ ਸਾਰਿਆਂ ਨੂੰ ਡਿਫਰੈਂਟ ਡਿਫਰੈਂਟ ਤਰ੍ਹਾਂ ਡਿਜ਼ਾਈਨ ਕੀਤਾ ਹੋਇਆ, ਕਿਉਂਕਿ ਇਹ ਭੈ ਇੱਕ ਭੈਣ ਦੇ ਹੀ ਸੂਟ ਹੈਗੇ ਨੇ। ਤੇ ਆ ਦੇਖੋ, ਆ ਨੈਕ ਦੇ ਉੱਪਰ ਵਰਕ ਕੀਤਾ ਹੋਇਆ। ਇਹ ਬਾਜੂ ਬਣਾਈ ਆ ਆਪਾਂ ਨੇ ਕੱਟ ਵਾਲੀ। ਇੱਕ ਮਿੰਟ, ਆ ਦੇਖੋ, ਜੇ ਤੁਸੀਂ ਸਾਨੂੰ ਕਹਿਣਾ ਕਿ ਵੀ ਤੁਸੀਂ ਆਪਣੀ ਪਸੰਦ ਦੇ ਬਣਾ ਕੇ ਭੇਜ ਦਿਓ ਭੈਣੇ, ਆਪਾਂ ਕੋਈ ਕਮੀ ਨਹੀਂ ਰਹਿਣ ਦਿੰਦੇ, ਕਿਉਂਕਿ ਆਪਣੀ ਪਸੰਦ ਦੇ ਵਿੱਚ ਨਾ ਸਟੱਫ ਮੈਨੂੰ ਐ ਹੁੰਦਾ ਵੀ ਐਨ ਮੈਂ ਜੋ ਮੇਰੀਆਂ ਅੱਖਾਂ ਨੂੰ ਪਸੰਦ ਆ ਮੈਂ ਉਹ ਸਟੱਫ ਲਵਾਂ, ਹੈ ਨਾ। ਤੇ ਆਹ ਦੇਖੋ, ਆਹ ਹੈਗਾ ਪੈਂਟ ਦੇ ਉੱਪਰ ਵਰਕ ਤੇ ਨੀਚੇ ਮਗਜ਼ੀ ਕੱਢੀ ਹੋਈ ਆ ਸ਼ਰਟ ਨਾਲ ਦੀ ਤੇ ਇਹਦੇ ਤੇ ਆਪਾਂ ਨੇ ਮਗਜ਼ੀ ਦਿੱਤੀ ਹੋਈ ਆ ਫਿਨਿਸ਼ਿੰਗ ਮਤਲਬ, ਤੇ ਨੀਚੇ ਵੀ ਇਹ ਆਪਾਂ ਸਲਵਾਰ ਨਾਲ ਦੀ ਦਿੱਤੀ ਹੋਈ ਆ। ਠੀਕ ਹੈ ਜੀ। ਤੇ ਇਹ ਸਟੱਫ ਲੈਣਾ ਚਾਹੁੰਦੇ ਹੋ ਤਾਂ ਸਟੱਫ ਵੀ ਮਿਲ ਜੇਗਾ। ਦੁਪੱਟਾ ਬਹੁਤ ਜ਼ਿਆਦਾ ਪਿਆਰਾ ਇਹਦੇ ਨਾਲ। ਆ ਦੇਖੋ, ਇਹ ਦੁਪੱਟਾ ਹੈਗਾ ਤੇ ਫੋਰ ਸਾਈਡ ਇਹਦੇ ਇਸ ਤਰ੍ਹਾਂ ਬਾਰਡਰ ਬਣਿਆ ਹੋਇਆ ਤੇ ਨਾਲ ਮਹਿੰਦੀ ਕਲਰ ਦੀ ਲੇਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ। ਲਓ ਜੀ, ਇਹ ਵੀ ਸੂਟ ਬਹੁਤ ਪਿਆਰਾ ਬਣਿਆ ਹੋਇਆ। ਇਹ ਮੈਂਗੋ ਸੂਟ ਆ, ਇਹਨੂੰ ਕੁੜਤਾ ਸਟਾਈਲ ਰੱਖ ਕੇ ਬਣਾਇਆ ਹੋਇਆ ਆਪਾਂ ਨੇ। ਤੇ ਇਹ ਹੈਗਾ ਸੀਗਾ ਚਿਨੋਨ ਵਾਲਾ, ਠੀਕ ਹੈ ਜੀ, ਚਿਨੋਨ ਵਾਲਾ ਸਟੱਫ ਆ। ਤੁਸੀਂ ਸਟੱਫ ਲੈਣਾ ਤਾਂ ਸਟੱਫ ਵੀ ਲੈ ਸਕਦੇ ਹੋ। ਆ ਦੇਖੋ, ਆ ਪਾਕਿਟਸ ਦੇ ਉੱਪਰ ਵਰਕ ਕਰਿਆ ਹੋਇਆ, ਪਰ ਆਪਾਂ ਪਾਕਿਟਸ ਨਹੀਂ ਰੱਖੀਆਂ ਹੋਈਆਂ, ਠੀਕ ਆ, ਪਾਕਿਟਸ ਦਾ ਡਿਜ਼ਾਈਨ ਦਿੱਤਾ ਹੋਇਆ। ਤੇ ਆਹ ਹੈਗਾ ਬਾਜੂ ਵਰਕ, ਬਹੁਤ ਪਿਆਰਾ ਬਣਿਆ ਹੋਇਆ। ਇਹ ਹੈਗਾ ਨੈਕ ਵਰਕ, ਠੀਕ ਹੈ ਜੀ। ਤੇ ਆਹ ਆ ਗਿਆ ਬੈਕ ਤੇ ਜ਼ਿੱਪਰ। ਬਹੁਤ ਪਿਆਰਾ ਸੂਟ ਬਣਿਆ ਹੋਇਆ। ਵਰਕ ਦੀ ਫਿਨਿਸ਼ਿੰਗ ਐਨ ਤੁਸੀਂ ਨੇੜੇ ਤੋਂ ਦੇਖ ਸਕਦੇ ਹੋ, ਠੀਕ ਹੈ ਜੀ, ਕਿਉਂਕਿ ਕੱਟ ਵਰਕ ਤੋਂ ਹੀ ਤੁਹਾਨੂੰ ਪਤਾ ਲੱਗ ਜਾਂਦਾ ਵੀ ਸੂਟ ਮਤਲਬ ਕਿੱਦਾਂ ਦਾ ਮਤਲਬ ਫਿਨਿਸ਼ਿੰਗ ਹੈਗੀ ਆ। ਤੇ ਨੀਚੇ ਆਪਾਂ ਇਹਦੀ ਸਲਵਾਰ ਨਾਲ ਦੀ ਫਿਨਿਸ਼ਿੰਗ ਦਿੱਤੀ ਆ ਐਂਡ ਫੋਰ ਸਾਈਡ ਆਪਾਂ ਨੇ ਵਾਈਟ ਲੇਸ ਦੀ ਫਿਨਿਸ਼ਿੰਗ ਦਿੱਤੀ ਆ। ਤੇ ਆ ਇਹ ਆਪਾਂ ਸਟ੍ਰੇਟ ਸਲਵਾਰ ਰੱਖ ਕੇ ਬਣਾਈ ਆ। ਆ ਦੇਖੋ, ਨੀਚੇ ਆਪਾਂ ਨੇ ਦਿੱਤੀ ਆ ਫਿਨਿਸ਼ਿੰਗ ਲੇਸ ਦੀ। ਤੇ ਇਹਨਾਂ ਦੀ ਭੈਣ ਦੀਆਂ ਸਾਰੀਆਂ ਸਟ੍ਰੇਟ ਸਲਵਾਰਾਂ ਹੁੰਦੀਆਂ ਨੇ ਜਾਂ ਪੈਂਟਸ ਹੁੰਦੀਆਂ ਨੇ, ਠੀਕ ਆ। ਤੇ ਆਪਾਂ ਲਾਸਟਿਕ ਪਾ ਕੇ ਬਣਾਈਆਂ ਹੋਈਆਂ ਨੇ। ਜੇ ਇਹ ਸਟੱਫ ਲੈਣਾ ਤੁਸੀਂ, ਸਟੱਫ ਵੀ ਮਿਲ ਜੇਗਾ। ਤੇ ਬਹੁਤ ਪਿਆਰਾ ਸੂਟ ਆ, ਕਲਰ ਵੀ ਬੜਾ ਸੋਹਣਾ ਆ। ਇਹਦਾ ਦੁਪੱਟਾ ਰਹੇਗਾ। ਇਹ ਚਿਨੋਨ ਦੇ ਵਿੱਚ ਰੈਡੀ ਹੋਇਆ ਹੋਇਆ ਸੂਟ ਆ। ਆ ਦੇਖੋ, ਆਫਟਰ ਡਿਜ਼ਾਈਨਿੰਗ ਹੋਰ ਹੀ ਲੁੱਕ ਹੋ ਜਾਂਦੀ ਆ ਸੂਟ ਦੀ, ਹੈ ਨਾ? ਜਦੋਂ ਆਪਾਂ ਸਟੱਫ ਦਿਖਾਉਂਦੇ ਆ ਉਦੋਂ ਹੋਰ ਹੁੰਦੀ ਆ। ਲਓ, ਆਪਦੀ ਆਵਾਜ਼ ਵੀ ਸੁਣਾ ਦਿਓ ਬੀਬੀ। ਕਹਿੰਦੇ ਬੀਬੀ ਤੇ ਮਾਸੀ ਦੀ ਆਵਾਜ਼ ਨਹੀਂ ਸੁਣੀ, ਜਦੋਂ ਤੁਸੀਂ ਬਲੌਗ ਬਣਾਉਂਦੇ ਸੀ ਉਦੋਂ ਤਾਂ ਸੁਣਦੇ ਸੀਗੇ, ਹੈਂ। ਜੀ, ਆ ਵੀ ਆਪਾਂ ਨੇ ਮਲ ਚੰਦੇਰੀ ਦੇ ਉੱਪਰ ਬਣਾਇਆ ਹੋਇਆ ਤੇ ਇਹਨੂੰ ਆਪਾਂ ਨੇ ਕੁੜਤਾ ਸਟਾਈਲ ਦਿੱਤਾ ਹੋਇਆ। ਬਹੁਤ ਪਿਆਰਾ ਡਿਜ਼ਾਈਨ ਆ ਤੇ ਤੁਸੀਂ ਇਦਾਂ ਦਾ ਡਿਜ਼ਾਈਨ ਰੱਖ ਕੇ ਬਣਾਉਣਾ ਹੋਇਆ, ਇਦਾਂ ਦਾ ਵੀ ਬਣਾ ਸਕਦੇ ਹੋ। ਫੋਰ ਸਾਈਡ ਆਪਾਂ ਨੇ ਲੇਸ ਦੀ ਫਿਨਿਸ਼ਿੰਗ ਕੀਤੀ ਹੋਈ ਆ ਐਂਡ ਬਾਜੂ ਤੇ ਵਰਕ ਦੇਖੋ ਕਿੱਡਾ ਪਿਆਰਾ ਹੋਇਆ ਹੋਇਆ ਆ। ਬਾਜੂ ਵਰਕ ਹੈ ਤੇ ਆਹ ਨੈਕ ਦਾ ਡਿਜ਼ਾਈਨ ਦਿੱਤਾ ਹੋਇਆ ਉੱਪਰ। ਆ ਦੇਖੋ, ਬਹੁਤ ਪਿਆਰਾ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਬਣਿਆ ਹੋਇਆ। ਲਓ ਜੀ, ਇਹ ਹੋ ਗਿਆ ਤੇ ਆਹ ਹੋ ਗਿਆ। ਪੈਂਟ ਦੇ ਉੱਪਰ ਆਪਾਂ ਨੇ ਐਂਕਰਿੰਗ ਕਰੀ ਹੋਈ ਆ ਵਿੱਚ ਸਕਿਨ ਕੱਪੜਾ ਲਗਾ ਕੇ, ਠੀਕ ਹੈ ਜੀ। ਤੇ ਨੀਚੇ ਆਪਾਂ ਨੇ ਲੇਸ ਦੀ ਫਿਨਿਸ਼ਿੰਗ ਦਿੱਤੀ ਹੋਈ ਆ। ਤੇ ਇਹਦਾ ਦੁਪੱਟਾ ਕਿੱਥੇ ਰੱਖਤਾ? ਅੱਛਾ, ਨੀਚੇ ਆ। ਇਹਦਾ ਦੁਪੱਟਾ ਵੀ ਬੜਾ ਸੋਹਣਾ, ਇਹ ਮਲ ਚੰਦੇਰੀ ਦੇ ਉੱਪਰ ਹੈਗਾ। ਤੁਸੀਂ ਓਨਲੀ ਸਟੱਫ ਲੈਣਾ ਚਾਹੁੰਦੇ ਹੋ, ਸਟੱਫ ਵੀ ਲੈ ਸਕਦੇ ਹੋ, ਸਾਡੇ ਤੋਂ ਰੈਡੀ ਕਰਾਉਣਾ ਚਾਹੁੰਦੇ ਹੋ, ਰੈਡੀ ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਤੇ ਆਹ ਫੋਰ ਸਾਈਡ ਇਹਦੇ ਇਸ ਤਰ੍ਹਾਂ ਬਾਰਡਰ ਆ ਐਂਡ ਲੇਸ ਦੀ ਫਿਨਿਸ਼ਿੰਗ ਆ ਤੇ ਵਿੱਚ ਇਹਦੇ ਫਲਾਵਰਸ ਨੇ। ਇਹ ਗਾਜਰੀ ਜੇ ਕਲਰ ਦਾ ਸੂਟ ਹੈਗਾ, ਠੀਕ ਹੈ ਜੀ। ਤੇ ਨੈਕਸਟ ਸੂਟ ਆ ਗਿਆ ਫੇਰ ਮੈਂਗੋ ਜਾਰਜੱਟ ਦਾ, ਬਹੁਤ ਪਿਆਰਾ ਸੂਟ ਬਣਿਆ ਇਹ, ਕਿੰਨਾ ਸੋਹਣਾ ਹੈ ਨਾ? ਤੇ ਇਹਦੀ ਵਰਕ ਦੀ ਫਿਨਿਸ਼ਿੰਗ ਦੇਖੋ, ਨੈਕ ਤੇ ਆਪਾਂ ਨੇ ਮਜ਼ੈਂਟਾ ਵਿੱਚ ਐਡ ਕਰਕੇ ਇੱਥੇ ਡਿਜ਼ਾਈਨ ਦਿੱਤਾ ਨੈਕ ਦਾ। ਆ ਦੇਖੋ, ਵਰਕ ਦੀ ਫਿਨਿਸ਼ਿੰਗ ਦੇਖੋ ਨੇੜੇ ਤੋਂ ਇਹਨੂੰ, ਬਹੁਤ ਸੋਹਣਾ ਸੂਟ ਬਣਿਆ। ਤੇ ਇਹਨੂੰ ਆਪਾਂ ਅੰਬ੍ਰੇਲਾ ਬਾਜੂ ਦਿੱਤੀ ਆ, ਮੂਹਰੇ ਮਜ਼ੈਂਟਾ ਲੇਸ ਦੀ ਫਿਨਿਸ਼ਿੰਗ ਦਿੱਤੀ ਆ ਤੇ ਇੱਕ ਮਿੰਟ, ਆ ਇੱਥੇ ਆਪਾਂ ਨੇ ਬੂਟੀ ਪਾਈ ਆ ਬਾਜੂ ਤੇ, ਠੀਕ ਹੈ ਜੀ। ਤੇ ਆਪਾਂ ਘੇਰੇ ਤੇ ਵੀ ਇਸ ਤਰ੍ਹਾਂ ਬੂਟੀ ਪਾਈ ਹੈਗੀ ਆ ਤੇ ਨੀਚੇ ਆਪਾਂ ਨੇ ਮਜ਼ੈਂਟਾ ਕਲਰ ਦੀ ਫਿਨਿਸ਼ਿੰਗ ਨਾਲ ਇਹਨੂੰ ਰੈਡੀ ਕੀਤਾ, ਠੀਕ ਹੈ ਜੀ। ਤੇ ਇਹਦੇ ਨਾਲ ਆਪਾਂ ਨੇ ਸੁਪਰ ਨੈਟ ਦਾ ਦੁਪੱਟਾ ਬਣਾਇਆ ਐਂਡ ਸਟ੍ਰੇਟ ਸਲਵਾਰ ਬਣਾਈ ਹੈ। ਸਲਵਾਰ ਦੇ ਨੀਚੇ ਵੀ ਆਪਾਂ ਮਜੈਂਟਾ ਕਲਰ ਦੀ ਫਿਨਿਸ਼ਿੰਗ ਦਿੱਤੀ ਆ ਤੇ ਵਿੱਚ ਵਿੱਚ ਬੂਟੀ ਪਾਈ ਆ ਸਲਵਾਰ ਦੇ। ਬਹੁਤ ਪਿਆਰਾ, ਬਹੁਤ ਹੀ ਸੋਹਣਾ ਸੂਟ ਬਣਿਆ। ਤੇ ਮੈਂਗੋ ਇਹਦਾ ਸੁਪਰ ਪਿਓਰ ਸੁਪਰ ਨੈਟ ਦਾ ਦੁਪੱਟਾ ਆ ਦੇਖੋ, ਲਓ ਜੀ, ਪਿਓਰ ਸੁਪਰ ਨੈਟ ਦਾ ਦੁਪੱਟਾ, ਟਾਈ ਐਂਡ ਡਾਈ ਤੇ off white and soft lace ਆ ਇਹ ਕਾਟਨ ਦੀ, ਉਹਦੀ ਆਪਾਂ ਨੇ ਫਿਨਿਸ਼ਿੰਗ ਦਿੱਤੀ ਹੈ। ਬਹੁਤ ਪਿਆਰਾ ਸੂਟ ਬਣਿਆ ਹੋਇਆ। ਲਓ ਜੀ, ਨੈਕਸਟ ਸੂਟ ਹੈਗਾ ਜਾਰਜੱਟ ਦੇ ਉੱਪਰ ਰੈਡੀ ਕੀਤਾ ਹੋਇਆ। ਇਹ ਤਾਂ ਸੋਨੇ ਤੇ ਸੁਹਾਗੇ ਵਾਲਾ ਕੰਮ ਹੋਇਆ ਹੋਇਆ, ਐਡਾ ਸੋਹਣਾ ਕੰਮ ਕੀਤਾ ਆਪਾਂ ਨੇ। ਆ ਦੇਖੋ, ਬਹੁਤ ਹੀ ਪਿਆਰਾ ਵਰਕ ਹੋਇਆ ਹੋਇਆ। ਆ ਦੇਖੋ ਘੇਰੇ ਦਾ, ਤੇ ਇਹਨੂੰ ਵੀ ਆਪਾਂ ਨੇ ਹਲਕਾ ਏ ਸ਼ੇਪ ਰੱਖ ਕੇ ਕੰਮ ਕੀਤਾ ਹੋਇਆ। ਤੇ ਆਹ ਹੈਗਾ ਇਹਦਾ ਬਾਜੂ ਵਰਕ, ਬਹੁਤ ਸੋਹਣਾ ਵਰਕ ਹੈ। ਬਾਜੂ ਦੇ ਵਿੱਚ ਆਪਾਂ ਨੇ ਔਰਗੈਂਜ਼ਾ ਐਡ ਕਰਕੇ ਇਸ ਤਰ੍ਹਾਂ ਵਰਕ ਕੀਤਾ। ਆ ਦੇਖੋ, ਇਸ ਤਰ੍ਹਾਂ ਆਪਾਂ ਨੇ ਫਲਾਰ ਰੈਡੀ ਕਰਕੇ ਇਹਦੇ ਉੱਤੇ ਲਗਾਇਆ। ਬਹੁਤ ਪਿਆਰਾ, ਬਹੁਤ ਸੋਹਣਾ ਬਣਿਆ ਸੂਟ। ਤੇ ਇੱਥੇ ਪੋਟਲੀ ਬਟਨ ਦਿੱਤੇ ਆ ਤੇ ਇਹਦੇ ਬੈਕ ਤੇ ਆਪਾਂ ਨੇ ਬਟਨ ਡਿਜ਼ਾਈਨ ਕੀਤਾ, ਠੀਕ ਹੈ ਜੀ। ਤੇ ਆ ਇਹਦੀ ਸਲਵਾਰ ਵਾਈਟ ਕਲਰ ਦੀ ਬਣਾਈ ਆ ਤੇ ਇਹਨੂੰ ਇਸ ਤਰ੍ਹਾਂ ਆਪਾਂ ਨੇ ਰੈਡੀ ਕੀਤਾ। ਆ ਦੇਖੋ, ਬਹੁਤ ਪਿਆਰਾ ਵਰਕ ਹੋਇਆ ਹੈ। ਇੱਕ ਸਾਈਡ ਦੇ ਇਹਦੇ ਸਾਈਡ ਤੇ ਬਾਹਰਲੇ ਪਾਸੇ ਫਲਾਰ ਆਏਗਾ। ਆ ਦੇਖੋ, ਇੱਧਰ ਇਸ ਤਰ੍ਹਾਂ ਹੈਗਾ। ਬਹੁਤ ਪਿਆਰਾ ਸੂਟ ਬਣਿਆ। ਤੇ ਨਾਲ ਆਪਾਂ ਨੇ ਚੰਦੇਰੀ ਦਾ ਐਂਡ ਇਹਦੇ ਵਿੱਚੋਂ ਸ਼ਰਟ ਦਾ ਕੱਪੜਾ ਐਡ ਕਰਕੇ ਦੁਪੱਟਾ ਰੈਡੀ ਕੀਤਾ। ਟਾਈ ਐਂਡ ਡਾਈ ਲਗਾਈ ਆ, ਆ ਦੇਖੋ। ਤੇ ਇੱਧਰ ਆਪਾਂ ਨੇ ਵਿੱਚ ਗੋਟੇ ਦੀਆਂ ਧਾਰੀਆਂ ਪਾ ਕੇ ਇਹ ਸ਼ਰਟ ਦਾ ਕੱਪੜਾ ਐਡ ਕਰਕੇ ਲਗਾਇਆ ਤੇ ਫੋਰ ਸਾਈਡ ਇਹਨੂੰ ਲੇਸ ਦੀ ਫਿਨਿਸ਼ਿੰਗ ਦਿੱਤੀ ਹੈ। ਚੰਦੇਰੀ ਦਾ ਦੁਪੱਟਾ ਇਹਦੇ ਨਾਲ। ਬਹੁਤ ਪਿਆਰਾ, ਬਹੁਤ ਸੋਹਣਾ ਸੂਟ ਬਣਿਆ, ਪਰ ਇਹਦੇ ਨਾਲ ਦਾ ਜੇ ਤੁਸੀਂ ਕਹੋਗੇ ਵੀ ਸਟੱਫ ਨਹੀਂ ਹੈਗਾ, ਠੀਕ ਹੈ ਜੀ, ਸਟੱਫ ਨਹੀਂ ਹੈਗਾ। ਲਓ ਜੀ, ਆ ਬਟਰ ਕਾਟਨ ਦਾ ਸੂਟ ਰੈਡੀ ਕੀਤਾ ਆਪਾਂ ਨੇ। ਇਹਨੂੰ ਵੀ ਕੁੜਤਾ ਸਟਾਈਲ ਹੀ ਦਿੱਤਾ, ਲੂਜ਼ ਫਿਟਿੰਗ ਦੇ ਨਾਲ। ਨੀਚੇ ਆਪਾਂ ਨੇ ਐਂਕਰਿੰਗ ਕਰੀ ਆ, ਆ ਦੇਖੋ, ਤੇ ਬਾਜੂ ਦੇ ਉੱਪਰ ਵਰਕ ਕੀਤਾ। ਆ ਦੇਖੋ, ਬਾਜੂ ਦੇ ਉੱਪਰ ਵਰਕ ਕਰਕੇ ਇਸ ਤਰ੍ਹਾਂ ਬਟਨ ਡਿਜ਼ਾਈਨ ਕੀਤਾ ਤੇ ਆ ਇਹਦੇ ਨੈਕ ਦੇ ਉੱਪਰ ਕੀਤਾ, ਠੀਕ ਹੈ ਜੀ। ਤੇ ਬਾਕੀ ਇਹਦੇ ਨਾਲ tie and dye dupatta and salwar ਦੇ ਉੱਪਰ ਆਪਾਂ ਨੇ ਇਸ ਤਰ੍ਹਾਂ ਵਰਕ ਕੀਤਾ, ਆ ਦੇਖੋ, ਤੇ ਨੀਚੇ ਸ਼ਰਟ ਦੀ ਫਿਨਿਸ਼ਿੰਗ ਦੇ ਦਿੱਤੀ, ਆ ਦੇਖੋ। ਲਓ ਜੀ, ਇੱਕ ਮਿੰਟ। ਲਓ, ਇਹ ਵੀ ਸੇਮ ਸਟੱਫ ਨਹੀਂ ਮਿਲੂਗਾ। ਤੇ ਆ ਇਹਦੇ ਨਾਲ ਆਪਾਂ ਨੇ ਦੁਪੱਟਾ ਰੈਡੀ ਕੀਤਾ, ਆ ਦੇਖੋ। ਲਓ ਜੀ, ਇਹ ਇਹਦੇ ਨਾਲ ਦੁਪੱਟਾ ਹੈਗਾ। ਬਹੁਤ ਪਿਆਰਾ ਟਾਈ ਐਂਡ ਡਾਈ ਤੇ ਫੋਰ ਸਾਈਡ ਲੇਸ ਹੈਗੀ ਆ। ਤੇ ਹੋਰ ਤੁਹਾਨੂੰ ਸਾਡੀਆਂ ਵੀਡੀਓਜ਼ ਕਿਵੇਂ ਦੀਆਂ ਲੱਗਦੀਆਂ ਨੇ, ਸਾਨੂੰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਨੈਕਸਟ ਵੀਡੀਓ ਨਾਲ ਫਿਰ ਆਪਾਂ ਤੁਹਾਨੂੰ ਫੇਰ ਮਿਲਦੇ ਹਾਂ। ਹੁਣ ਆਪਾਂ ਕਰਦੇ ਹਾਂ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।